ਤੇ ਬੱਚਾ ਮੇਰੇ ਹੈ ਨਹੀਂ, 20 ਸਾਲ ਦੀ ਕੁੜੀ ਸੀ, ਮੁੱਕ ਗਈ।
20 ਸਾਲ।
ਇਸ ਵੇਲੇ ਮੇਰਾ ਕੋਈ ਨਹੀਂ ਹੈਗਾ, ਮੈਂ ਏਦਾਂ ਹੀ ਕਿਸੇ ਦੇ ਆਸਰੇ ਆਈ ਹਾਂ।
ਕੋਈ ਗੱਲ ਨੀ। ਪਰ ਜਦੋਂ ਕਿਸੇ ਪੁੱਤ ਦੀ ਮਾਂ ਚਲੀ ਜਾਂਦੀ ਹੈ ਨਾ, ਫਿਰ ਉਹ ਮਾਂ ਲੱਭਦਾ ਫਿਰਦਾ, ਮਾਂ ਲੱਭਦੀ ਨਹੀਂ। ਔਰ ਕਈ ਮਾਵਾਂ ਇਦਾਂ ਧੱਕੇ ਖਾ ਰਹੀਆਂ ਨੇ, ਔਰ ਜਿਨ੍ਹਾਂ ਦੀ ਮਾਂ ਨਹੀਂ ਹੈ ਉਹ ਆਪਣੀ ਮਾਂ ਦੀ ਯਾਦ ਦੇ ਵਿੱਚ ਹੀ ਇਹਦੀ ਮਦਦ ਕਰਦੇ ਨੇ, ਇਹੀ ਸਮਝ ਕੇ ਕਿ ਸ਼ਾਇਦ ਸਾਡੀ ਮਾਂ ਦੀ ਰੂਹ ਨੂੰ ਸ਼ਾਂਤੀ ਮਿਲੇਗੀ। ਇਦਾਂ ਹੀ ਵਿਲਕ ਵਿਲਕ ਮਰ ਗਈ ਤਾਂ ਪਾਪ ਕੱਲਾ ਸਾਨੂੰ ਨਹੀਂ, ਸਾਰੀ ਸ੍ਰਿਸ਼ਟੀ ਨੂੰ ਲੱਗਣਾ। ਓਏ ਹੋਏ ਆਂਟੀ, ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ ਆਂਟੀ, ਕਿਵੇਂ ਹੋ?
ਮੈਂ ਠੀਕ ਨਹੀਂ ਹੈਗੀ ਮੈਂ।
ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਹੈ ਮਤਲਬ ਕਿ ਨੀਨਾ ਵਾ ਇੱਥੇ।
ਨੀਨਾ।
ਹਾਂਜੀ, ਉੱਥੇ ਤਾਂ ਮੈਨੂੰ ਸੀਤਾ ਕਹਿੰਦੇ, ਜਿਹੜੇ ਪਿੰਡੋਂ ਮੈਂ ਆਈ ਹਾਂ।
ਸੀਤਾ।
ਹਾਂਜੀ।
ਤੇ ਕੀ ਹੋਇਆ ਤੁਹਾਨੂੰ?
ਮੈਂ ਗਿਰ ਗਈ ਸੀ, ਮੇਰੀ ਬਾਂਹ ਟੁੱਟ ਗਈ, 2 ਮਹੀਨੇ ਹੋਸਪਿਟਲ ਰਹੀ ਹਾਂ ਸਰਕਾਰੀ 'ਚ, ਮੇਰਾ ਇਲਾਜ ਸਹੀ ਤਰੀਕੇ ਨਾਲ ਨਹੀਂ।
ਤੇ ਹਸਬੈਂਡ ਤੁਹਾਡੇ?
ਮੇਰੇ ਦਿਹਾੜੀ ਟੱਪਾ ਕਰਦੇ, ਬੱਚਾ ਮੇਰੇ ਹੈ ਨਹੀਂ, 20 ਸਾਲ ਦੀ ਕੁੜੀ ਸੀ, ਮੁੱਕ ਗਈ।
20 ਸਾਲ।
ਇਸ ਵੇਲੇ ਮੇਰਾ ਕੋਈ ਨਹੀਂ ਹੈਗਾ, ਮੈਂ ਏਦਾਂ ਹੀ ਕਿਸੇ ਦੇ ਆਸਰੇ ਆਈ ਹਾਂ ਤੁਹਾਡੇ ਤੱਕ।
ਕੋਈ ਗੱਲ ਨੀ। ਰਹਿੰਦੇ ਕਿੱਥੇ ਹੋ ਤੁਸੀਂ? ਕੋਈ ਗੱਲ ਨੀ। ਰਹਿੰਦੇ ਕਿੱਥੇ ਹੋ?
ਮੈਂ ਹੁਸ਼ਿਆਰਪੁਰ ਤੋਂ ਆਈ ਹਾਂ, ਹੁਣ ਏਦਾਂ ਹੀ ਕਿਸੇ ਦੇ ਹੋ ਗਏ।
ਤੁਸੀਂ ਕੀ ਲੱਗਦੇ ਇਹਨਾਂ ਦੇ? ਚਾਚੇ ਦੀ ਕੁੜੀ। ਤੁਸੀਂ ਮਾਤਾ ਜੀ ਕੀ ਲੱਗਦੇ ਨੇ?
ਹਾਂਜੀ, ਮੈਂ ਇਹਨਾਂ ਦੀ ਭਰਜਾਈ ਲੱਗਦੀ ਹਾਂ।
ਭਰਜਾਈ ਲੱਗਦੇ। ਕੋਈ ਐਕਸਰੇ ਕੁਝ ਲੈ ਕੇ ਹੀ ਨਹੀਂ ਆਂਟੀ? ਪੈਰ ਕਿਉਂ ਸੁੱਜੇ ਪਏ ਤੁਹਾਡੇ ਇੰਨੇ?
ਪੈਰ ਮੈਨੂੰ ਬਾਥਰੂਮ ਦੀ ਪ੍ਰੋਬਲਮ, ਤੁਰ ਨਹੀਂ ਹੁੰਦਾ, ਮੈਂ ਤੁਰ ਹੀ ਨਹੀਂ ਸਕਦੀ ਬਹੁਤਾ। ਆਟੋ 'ਚ ਬਹਿ ਜਾਵਾਂ ਮੈਂ ਉੱਠ ਕੇ ਫਿਰ।
ਹੁਣ ਤੁਸੀਂ ਆਏ ਕਿੱਥੋਂ?
ਮੈਂ ਤਾਂ ਪਿੰਡੋਂ ਆਈ ਹਾਂ ਸਵੇਰ ਦੀ, ਸੁੰਨੀ ਪਿੰਡ।
ਕਿਹੜਾ ਪਿੰਡ ਤੁਹਾਡਾ? ਸੁੰਨੀ ਪਿੰਡ।
ਹਾਂਜੀ। ਜਿੱਥੇ ਜਾ ਕੇ ਮਰਜ਼ੀ ਮੇਰੇ ਘਰ ਦਾ ਪਤਾ ਕਰ ਲਓ, ਮੇਰੇ ਘਰ ਵਾਲੇ ਦਾ ਪਤਾ ਕਰ ਕਰਾ ਰਹੇ, ਮੈਨੂੰ ਆਰਾਮ ਹੀ ਨਹੀਂ ਆਉਂਦਾ, ਕਹਿੰਦੇ ਬਲੈਂਡਰ ਤੁਹਾਡਾ ਦਰਦ ਹੋਣੀ ਆ।
ਤੇ ਤੁਸੀਂ ਇਲਾਜ ਕਿਉਂ ਨਹੀਂ ਕਰਾ ਰਹੇ? ਕਿਸੇ ਵਧੀਆ ਡਾਕਟਰ ਕੋਲ ਚੈੱਕ ਨਹੀਂ ਕਰਾਇਆ?
ਨਹੀਂ, ਇੰਨੇ ਜੋਗੇ ਹੈ ਨਹੀਂ ਭਰਾਵਾ ਅਸੀਂ, ਦਿਹਾੜੀ ਟੱਪਾ ਤਾਂ ਕਰਦੇ ਆ, ਰੋਟੀ ਖਾਈਏ ਤੇ
ਸਿਵਲ ਹਸਪਤਾਲ ਰਹੇ ਪਹਿਲਾਂ, ਉੱਥੇ ਕਾਫੀ ਦਿਨ ਉਹਨਾਂ ਨੇ ਆਪਰੇਸ਼ਨ ਕੀਤਾ ਨਹੀਂ ਇਹਨਾਂ ਦਾ।
ਦੇਖੋ, ਇਹ ਚੀਜ਼ਾਂ ਅਸੀਂ ਤਾਂ ਚਲੋ ਰੋਜ਼ ਹੀ ਦੇਖਦੇ ਹਾਂ, ਸਾਡੇ ਲਈ ਤਾਂ ਚਲੋ ਇਹ ਬੜਾ ਰੋਜ਼ ਦਾ ਕਾਮਨ ਹੈ, ਪਰ ਚਲੋ ਅਸੀਂ ਵੀ ਇਨਸਾਨ ਆ, at the end of the day ਸਾਡਾ ਵੀ ਦਿਲ ਹੈ, ਸਾਡੇ ਵੀ ਅੰਦਰ ਦਰਦ ਹੁੰਦਾ ਕਿਸੇ ਮਾਂ ਨੂੰ ਇੱਦਾਂ ਦੇਖ ਕੇ। 20 ਸਾਲ ਦੀ ਜਵਾਨ ਕੁੜੀ ਮੁੱਕ ਗਈ ਇਹਨਾਂ ਦੀ, ਨਾਮ ਸੀਤਾ ਮਾਤਾ ਦਾ। ਹਾਲਾਤ ਦੇਖੋ ਕੀ ਨੇ ਕਿ ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਔਰ
ਦਿਹਾੜੀ ਟੱਪਾ ਕਰਦੇ ਵੀ ਇਦਾਂ ਦੇ ਹੋਏ ਹੋਏ ਆ, ਦਿਹਾੜੀ ਕਿਹੜਾ ਹੁੰਦੀ ਇਹਨਾਂ ਕੋਲ।
ਕੋਈ ਗੱਲ ਕੋਈ ਗੱਲ ਨਹੀਂ, ਕਰਾਂਗੇ ਆਂਟੀ, ਮਦਦ ਕਰਾਂਗੇ, ਅਕਾਲ ਪੁਰਖ ਅੱਗੇ ਅਰਦਾਸ ਕਰਾਂਗੇ, ਬਾਬਾ ਨਾਨਕ ਜ਼ਰੂਰ ਕਿਸੇ ਨਾ ਕਿਸੇ ਨੂੰ ਭੇਜੂ।
ਮੈਨੂੰ ਆਰਾਮ ਦੇ ਦਿਓ, ਕਰ ਦਿਓ ਮੈਨੂੰ ਤੁਰਨ ਫਿਰਨ ਜੋਗੀ।
ਕੋਈ ਗੱਲ ਕੋਈ ਗੱਲ, ਮਾਲਕ ਕਿਰਪਾ ਕਰੇ। ਤੁਸੀਂ ਦੇਖੋ ਹੁਣ ਇਹ ਹਾਲਾਤ ਨੇ ਤੇ ਜੇ ਤੁਸੀਂ ਮਦਦ ਕਰਨਾ ਚਾਹੁੰਦੇ ਹੋ, ਆਇਆ ਕਰੋ ਭਾਈ ਸ਼ਾਮੀ ਮਾਡਲ ਟਾਊਨ। ਇੱਦਾਂ ਦੇ ਅਨੇਕਾਂ ਹੀ ਕੇਸ ਨੇ ਜਿਹੜੇ ਸਾਡੇ ਕੋਲ ਰੋਜ਼ ਆਉਂਦੇ ਨੇ, 7 ਤੋਂ 9 ਲੁਧਿਆਣੇ ਮਾਡਲ ਟਾਊਨ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ। ਨਹੀਂ ਤਾਂ ਸਿੱਧੀ ਮਦਦ ਕਰ ਦਿਓ ਇਹਨਾਂ ਦੀ, ਹਸਪੀਟਲ ਇਹਨਾਂ ਦਾ ਆਪਰੇਸ਼ਨ ਹੀ ਕਰਾ ਦਿਓ। ਇਹ ਵੀ ਸਿਰਫ ਆਪਰੇਸ਼ਨ ਹੀ ਚਾਹੁੰਦੇ ਨੇ, ਹੋਰ ਕੁਝ ਨਹੀਂ ਚਾਹੁੰਦੇ, ਇਲਾਜ ਕਰਾ ਦਿਓ।
ਪੈਰ ਦੇਖੋ ਉਹਨਾਂ ਦੇ ਕਿੱਦਾਂ ਸੁੱਜੇ ਹੋਏ।
ਪੈਰ ਦੇਖੋ ਤੁਸੀਂ ਕਿਵੇਂ ਸੁੱਜੇ ਪਏ ਨੇ। ਵੈਸੇ ਤਾਂ ਜਿਹੜੇ ਪੁੱਤ ਦੀ ਮਾਂ ਚਲੀ ਜਾਂਦੀ ਹੈ, ਵੈਸੇ ਮਾਵਾਂ ਸਭ ਦੀਆਂ ਸਲਾਮਤ ਰਹਿਣ, ਕਿਸੇ ਦੀ ਵੀ ਮਾਂ ਨਾ ਜਾਵੇ, ਪਰ ਜਦੋਂ ਕਿਸੇ ਪੁੱਤ ਦੀ ਮਾਂ ਚਲੀ ਜਾਂਦੀ ਹੈ ਨਾ, ਫਿਰ ਉਹ ਮਾਂ ਲੱਭਦਾ ਫਿਰਦਾ, ਮਾਂ ਲੱਭਦੀ ਨਹੀਂ। ਔਰ ਕਈ ਮਾਵਾਂ ਇੱਦਾਂ ਧੱਕੇ ਖਾ ਰਹੀਆਂ ਨੇ। ਮੈਂ ਉਹਨਾਂ ਬੱਚਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜੇ ਤਾਂ ਤੁਹਾਡੀ ਮਾਂ ਹੈ, ਬਹੁਤ ਵਧੀਆ, ਮਾਲਕ ਉਹਨੂੰ ਤੰਦਰੁਸਤੀ ਦੇਵੇ, ਉਹਦੀ ਲੰਬੀ ਉਮਰ ਵਾਸਤੇ, ਉਹਦੀ ਤੰਦਰੁਸਤੀ ਵਾਸਤੇ ਅਰਦਾਸ ਕਰੋ, ਇਹਨਾਂ ਦੀ ਮਦਦ ਕਰਕੇ ਕਿ ਇਹ ਤੁਹਾਡੀ ਮਾਂ ਵਾਸਤੇ ਦੁਆ ਮੰਗੇ।
ਔਰ ਜਿਨ੍ਹਾਂ ਦੀ ਮਾਂ ਨਹੀਂ ਹੈ, ਉਹ ਆਪਣੀ ਮਾਂ ਦੀ ਯਾਦ ਦੇ ਵਿੱਚ ਹੀ ਇਹਦੀ ਮਦਦ ਕਰਦੇ ਨੇ, ਇਹੀ ਸਮਝ ਕੇ ਕਿ ਸ਼ਾਇਦ ਸਾਡੀ ਮਾਂ ਦੀ ਰੂਹ ਨੂੰ ਸ਼ਾਂਤੀ ਮਿਲੇਗੀ। ਦੋਨੋਂ ਹੀ ਆਪਣੀ ਮਾਵਾਂ ਨੂੰ ਪਿਆਰ ਕਰਨ ਵਾਲੇ, ਔਰ ਮਾਵਾਂ ਜੇ ਵੀਡੀਓ ਦੇਖ ਰਹੀਆਂ, ਆਪਣੇ ਪੁੱਤਾਂ ਨੂੰ ਪਿਆਰ ਕਰਨ ਵਾਲੇ। ਇਹਨਾਂ ਦੀ ਕੋਈ ਔਲਾਦ ਨਹੀਂ ਹੈ। ਇੱਕ ਇਹਨਾਂ ਦੀ ਬੇਟੀ ਸੀ, ਉਹਦੀ ਡੈਥ ਹੋ ਗਈ 20 ਸਾਲ ਦੀ। ਹੁਣ ਇਹਨਾਂ ਦਾ ਆਪਰੇਸ਼ਨ ਹੋਣਾ, ਇਲਾਜ ਹੋਣਾ, ਪੈਰ ਸੁੱਜੇ ਪਏ ਨੇ। ਐਦਾਂ ਹੀ ਵਿਲਕ ਵਿਲਕ ਮਰ ਗਈ ਤਾਂ ਪਾਪ ਕੱਲਾ ਸਾਨੂੰ ਨਹੀਂ, ਸਾਰੀ ਸ੍ਰਿਸ਼ਟੀ ਨੂੰ ਲੱਗਣਾ, ਕਿਉਂਕਿ ਅਸੀਂ ਇਹ ਹਾਲਾਤ ਦੇਖ ਰਹੇ ਹਾਂ ਨਾ, ਸੋਸ਼ਲ ਮੀਡੀਆ ਸਾਰਾ ਦਿਨ ਚਲਾਉਂਦੇ ਹਾਂ, ਰੀਲਾਂ ਦੇਖਦੇ ਹਾਂ, ਸਾਰਾ ਕੁਝ ਦੇਖਦੇ ਹੀ ਹਾਂ, ਇਹ ਵੀ ਦੇਖਦੇ ਪਏ ਹਾਂ। ਤਾਂ ਜ਼ਰੂਰ ਇਹਨਾਂ ਦੀ ਮਦਦ ਲਈ ਅੱਗੇ ਆਓ ਤੇ ਬੜਾ ਸ਼ੁਕਰਗੁਜ਼ਾਰ ਹੋਊਂਗਾ ਮੈਂ। ਮਾਤਾ ਜਿਹੜੀ ਨਾਮ ਜਿਨ੍ਹਾਂ ਨੇ ਸੀਤਾ ਦੱਸਿਆ, ਆਪਣਾ ਪਰਿਵਾਰ ਨਾਲ ਖੜਾ ਔਰ ਇਲਾਜ ਕਰਾਉਣ ਲਈ ਇੱਥੇ ਆਏ ਨੇ, ਤਾਂ ਜ਼ਰੂਰ ਆਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਜਿਹਦੇ ਨਾਲ ਵੀਡੀਓ ਅੱਗੇ ਲੋਕਾਂ ਤੱਕ ਪਹੁੰਚੇ ਤੇ ਇਹਨਾਂ ਦੀ ਮਦਦ ਹੋ ਸਕੇ। ਬਹੁਤ ਬਹੁਤ ਧੰਨਵਾਦ।